ਇੱਥੇ ਜਿਹੜੇ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਪ੍ਰਧਾਨ ਨੇ, ਉਹ ਖੁਦ ਵੀ ਇੱਥੇ ਆਏ ਹੋਏ ਨੇ ਔਰ ਉਸ ਦੇ ਨਾਲ ਬਾਕੀ SGPC ਦੇ ਮੈਂਬਰਸ ਵੀ ਇੱਥੇ ਆਏ ਹੋਏ ਨੇ। ਪਰ ਉਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੈਗ, ਸਪੈਸ਼ਲ ਗੱਲ ਜਿਹੜੀ ਹੈਗੀ ਹੈ, ਉਹ ਇਹ ਦੇਖਣ ਵਾਲੀ ਹੈ ਕਿ ਬੈਗ ਲੈ ਕੇ ਆਈ ਹੈ ਟੀਮ ਨਾਲ। ਆਪ ਪ੍ਰਧਾਨ ਇੱਥੇ ਹੋਣਗੇ ਕਿ ਨਹੀਂ, ਸਾਨੂੰ ਸਿਰਫ ਲੋੜੀਂਦੇ ਦਸਤਾਵੇਜ਼ ਜਿਹੜੇ ਨੇ ਜਾਂ ਜੋ ਕਾਗਜ਼ਾਤ ਅਸੀਂ ਮੰਗ ਰਹੇ ਹਾਂ, ਉਹ ਚਾਹੀਦੇ ਨੇ। ਲਾਪਤਾ ਸਰੂਪਾਂ ਦੇ ਨਾਲ ਦੀ ਜਾਂਚ ਲਗਾਤਾਰ ਚੱਲ ਰਹੀ ਹੈ ਔਰ ਇੱਕ ਸੌ ਅਠਾਹਠ ਨੰਬਰ ਜਿਹੜੀ ਐਫ ਆਈ ਆਰ ਹੈ, ਉਹ ਦਰਜ ਹੋਈ ਹੋਈ ਹੈ। ਕੱਲ ਇਸ ਤੇ ਗੱਲਬਾਤ ਹੋਈ ਸੀ, ਇਸ 'ਚ ਦੋ ਖਾਸ ਤੌਰ ਤੇ ਜਿਹੜੀਆਂ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. S G P C ਦੇ ਆਫਿਸ ਵਿੱਚ, ਸਬ ਆਫਿਸ ਚੰਡੀਗੜ੍ਹ ਦੇ ਵਿੱਚ ਖੜੇ ਆ। ਇੱਥੇ SIT ਦੀ ਟੀਮ ਫੇਰ ਇੱਕ ਵਾਰੀ ਹਰਬੰਸ ਸਿੰਘ ਬੈਂਸ, ਜਿਹੜੇ ਐਸਪੀਡੀ ਨੇ ਪਟਿਆਲਾ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਪਹੁੰਚ ਚੁੱਕੀ ਹੈ। ਅੱਜ ਤੁਸੀਂ ਅੱਜ ਦੇਖਿਆ ਗਿਆ ਕਿ ਉਹਨਾਂ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਬੈਗ ਵੀ ਸੀਗੇ, ਕਿਉਂਕਿ ਰਿਕਾਰਡ ਮੰਗੇ ਨੇ, ਇਸ ਕਰਕੇ ਕਾਲੇ ਬੈਗ ਵੀ ਉਹ ਨਾਲ ਲੈ ਕੇ ਆਏ ਨੇ, ਜਿਹਦੇ ਵਿੱਚ ਉਹਨਾਂ ਨੇ ਰਿਕਾਰਡ ਜਿਹੜੇ ਨੇ ਉਹ ਭਰਨੇ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਵੀ ਟੀਮ ਇੱਥੇ ਆਈ ਸੀਗੀ ਔਰ ਆ ਕੇ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਅਸੀਂ ਅੱਜ ਰਿਕਾਰਡ ਲੈਣ ਆਵਾਂਗੇ ਔਰ ਬਾਰਾਂ ਵਜੇ ਦਾ ਟਾਈਮ ਪਹਿਲੇ ਤੈਅ ਹੋਇਆ ਸੀ, ਪਰ ਹੁਣ ਤਕਰੀਬਨ ਜਿਹੜਾ ਹੈਗਾ ਦੋ ਵਜਣ ਵਾਲੇ ਹੋ ਗਏ ਨੇ ਔਰ ਦੋ ਵਜੇ ਦੇ ਕਰੀਬ ਜਿਹੜੀ ਹੈ ਟੀਮ ਇੱਥੇ ਆਈ ਹੈ SGPC ਦੇ ਸਬ ਆਫਿਸ ਚੰਡੀਗੜ੍ਹ ਦੇ ਵਿੱਚ, ਕਿਉਂਕਿ ਆਲਰੇਡੀ ਬਹੁਤ ਜ਼ਿਆਦਾ ਇਸ ਤੇ ਜਾਂਚ ਪੜਤਾਲ ਚੱਲ ਰਹੀ ਹੈ। ਕੱਲ ਵੀ ਜਿਸ ਤਰੀਕੇ ਦੇ ਨਾਲ ਐਸਪੀਡੀ ਜਿਹੜੇ ਕਿ ਹਰਬੰਸ ਸਿੰਘ ਬੈਂਸ ਨੇ, ਉਹਨਾਂ ਨੇ ਦੱਸਿਆ ਸੀ ਬਾਅਦ ਦੇ ਵਿੱਚ ਕਿ ਮੈਂ ਨੋਟਿਸ ਜਿਹੜਾ ਹੈਗਾ ਉਹ ਦੇ ਕੇ ਗਿਆ ਸੀ, ਐਪਲੀਕੇਸ਼ਨ ਦੇ ਕੇ ਗਿਆ ਸੀ, ਦਸਤਾਵੇਜ਼ ਜਿਹੜੇ ਸੀਗੇ ਉਹ ਮੰਗੇ ਗਏ ਜਿਹੜੇ ਸੀਗੇ, ਉਹਨਾਂ ਨੇ ਕੱਲ ਐਸ਼ੋਰ ਕੀਤਾ ਸੀਗਾ ਕਿ ਅਸੀਂ ਕੱਲ ਤੁਹਾਨੂੰ ਦਵਾਂਗੇ। ਉਹ ਸਾਰੀ ਸੂਚੀ ਜਿਹੜੀ ਉਹ ਕੱਲ ਹੈਂਡਓਵਰ ਕਰਕੇ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਖਾਸ ਤੌਰ ਤੇ ਜਿਹੜਾ ਹੈਗਾ ਅਸੀਂ ਕੱਲ ਜ਼ਰੂਰ ਆਵਾਂਗੇ ਔਰ ਦੁਬਾਰਾ ਤੋਂ ਅਸੀਂ ਇਹ ਜਿਹੜੇ ਹੈਗੇ ਮੰਗਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਪ੍ਰਧਾਨ ਨੇ, ਉਹ ਖੁਦ ਵੀ ਇੱਥੇ ਆਏ ਹੋਏ ਨੇ ਔਰ ਉਸ ਦੇ ਨਾਲ ਬਾਕੀ SGPC ਦੇ ਮੈਂਬਰਸ ਵੀ ਇੱਥੇ ਆਏ ਹੋਏ ਨੇ। ਪਰ ਉਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੈਗ, ਸਪੈਸ਼ਲ ਗੱਲ ਜਿਹੜੀ ਹੈਗੀ ਹੈ, ਉਹ ਇਹ ਦੇਖਣ ਵਾਲੀ ਹੈ ਕਿ ਬੈਗ ਲੈ ਕੇ ਆਈ ਹੈ ਟੀਮ ਨਾਲ, ਕਿਉਂਕਿ ਉਹਨਾਂ ਨੇ ਕੱਲ ਕਿਹਾ ਸੀਗਾ ਕਿ ਜਿਹੜੇ ਰਿਕਾਰਡ ਨੇ ਉਹ ਜ਼ਰੂਰ ਦਿੱਤੇ ਜਾਣਗੇ ਅੱਜ, ਔਰ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਉੱਥੇ ਬੈਠਾ ਹੋਵੇ, ਸਾਨੂੰ ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ, ਪਰ ਇਹ ਜ਼ਰੂਰੀ ਵੀ ਨਹੀਂ ਹੈਗਾ ਕਿ ਆਪ ਪ੍ਰਧਾਨ ਇੱਥੇ ਹੋਣਗੇ ਕਿ ਨਹੀਂ, ਸਾਨੂੰ ਸਿਰਫ ਲੋੜੀਂਦੇ ਦਸਤਾਵੇਜ਼ ਜਿਹੜੇ ਨੇ ਜਾਂ ਜੋ ਕਾਗਜ਼ਾਤ ਅਸੀਂ ਮੰਗ ਰਹੇ ਹਾਂ, ਉਹ ਚਾਹੀਦੇ ਨੇ। ਔਰ ਉਸੇ ਤਰਤੀਬ ਦੇ ਵਿੱਚ ਅੱਜ ਦੇਖਿਆ ਗਿਆ ਕਿ SGPC ਦੀ ਟੀਮ ਜਿਹੜੀ ਹੈ, ਉਹਨਾਂ ਨੇ ਹੱਥਾਂ ਦੇ ਵਿੱਚ ਪ੍ਰੋਪਰ ਜਿਹੜੇ ਨੇ ਉਹ ਬੈਗ ਫੜੇ ਹੋਏ ਸੀ, ਜਿਹਦਾ ਜਿਹਦੇ ਵਿੱਚ ਕਿ ਉਹ ਕਲੈਕਸ਼ਨ ਕਰਕੇ ਕਾਗਜ਼ ਲੈ ਕੇ ਜਾਣਗੇ। ਔਰ ਇਹ ਸਾਰਾ ਦਾ ਸਾਰਾ ਮਾਮਲਾ ਜਿਹੜਾ ਹੈ ਉਹ ਜੁੜਿਆ ਹੋਇਆ ਹੈਗਾ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਨਾਲ ਦੀ ਜਾਂਚ ਲਗਾਤਾਰ ਚੱਲ ਰਹੀ ਹੈ ਔਰ ਇੱਕ ਸੌ ਅਠਾਹਠ ਨੰਬਰ ਜਿਹੜੀ ਐਫ ਆਈ ਆਰ ਹੈ, ਉਹ ਦਰਜ ਹੋਈ ਹੋਈ ਹੈ।
ਕੱਲ੍ਹ ਇਸ ਤੇ ਗੱਲਬਾਤ ਹੋਈ ਸੀ। ਇਸ 'ਚ ਦੋ ਅ, ਖਾਸ ਤੌਰ ਤੇ ਜਿਹੜੀਆਂ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ ਔਰ ਇਹ ਜਾਂਚ ਲਗਾਤਾਰ ਚੱਲ ਰਹੀ ਹੈ। ਹਾਈ ਕੋਰਟ ਦੇ ਵਿੱਚ ਅ, ਵੀ ਹੈਗੀ ਹੈ, ਸਬ ਜੁਡਿਸ ਹੈਗਾ ਮੈਟਰ, ਪਰ ਉਸ ਦੇ ਬਾਵਜੂਦ ਅ, ਜਿਹੜਾ ਪੁਲਿਸ ਨੇ ਦੱਸਿਆ ਕਿ ਉਹ ਅ, ਜਿਹੜਾ ਹੈਗਾ ਹੈ, ਇਸ ਨੂੰ ਲੈ ਕੇ ਅ, ਅ, ਆਪਣੀ ਜਾਂਚ ਜਾਰੀ ਰੱਖਣਗੇ ਔਰ ਪਿਛਲੇ ਦਿਨੀ ਜਿਹੜੇ ਸਰਕਾਰ ਵੱਲੋਂ ਵੱਖ-ਵੱਖ ਬਿਆਨ ਆਏ ਨੇ, ਉਸ ਦੇ ਨਾਲ ਪੁਲਿਸ ਦੀ ਜਾਂਚ ਤੇ ਕੋਈ ਵੀ ਫਰਕ ਨਹੀਂ ਪੈਣ ਵਾਲਾ, ਮੀਨਸ ਕਿ ਉਹਨਾਂ ਦੀ ਆਪਣੀ ਜਾਂਚ ਰੈਗੂਲਰ ਜਾਂਚ ਹੈਗੀ ਹੈ। ਇਹ ਮਾਮਲਾ ਜਿਹੜਾ ਹੈ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਅ, ਚੱਲ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੱਲ ਵੀ ਇੱਥੇ ਅ, ਟੀਮ ਆਈ ਸੀਗੀ ਔਰ ਟੀਮ ਇੱਥੇ ਪੰਦਰਾਂ ਵੀਹ ਮਿੰਟ ਬਿਤਾ ਕੇ ਚਲੀ ਗਈ ਸੀਗੀ ਔਰ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਅਸੀਂ ਕੱਲ ਫੇਰ ਆਵਾਂਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਤੁਸੀਂ ਲਿਸਟ ਸਾਨੂੰ ਦੇ ਕੇ ਗਏ ਸੀ, ਅਸੀਂ ਕੱਲ ਤੁਹਾਨੂੰ ਉਹ ਦਵਾਂਗੇ। ਅੱਜ ਮੀਨਸ ਕਿ ਉਨੱਤੀ ਤਰੀਕ ਨੂੰ ਫੇਰ ਤੋਂ ਉਨੱਤੀ ਜਨਵਰੀ ਉਨ- ਅ, ਵੀਹ ਸੌ ਛੱਬੀ ਅੱਜ ਫੇਰ ਇਹ ਟੀਮ ਜਿਹੜੀ ਹੈ SIT ਦੀ ਸਬ ਆਫਿਸ ਚੰਡੀਗੜ੍ਹ ਜਿਹੜਾ ਹੈ SGPC ਦਾ, ਉੱਥੇ ਆਈ ਹੈਗੀ ਹੈ ਔਰ ਇੱਥੇ ਬੈਗ ਲੈ ਕੇ ਆਏ ਨੇ। ਦੇਖਦੇ ਹਾਂ ਕਿ ਅੱਜ ਉਹ ਕੀ ਕਾਗਜ਼ਾਤ ਉਹਨਾਂ ਨੂੰ ਮਿਲਦੇ ਨੇ, ਜਿਹੜੇ ਉਹਨਾਂ ਨੂੰ ਲਿਸਟ ਜਾਰੀ ਜਾਂ ਐਪਲੀਕੇਸ਼ਨ ਜਿਹੜੀ ਦਿੱਤੀ ਗਈ ਹੈ, ਔਰ ਦੇਖਦੇ ਹਾਂ ਕਿ ਥੋੜੀ ਦੇਰ ਦੇ ਬਾਅਦ ਆ ਕੇ ਟੀਮ ਜਿਹੜਾ ਹੈਗਾ ਉਹ ਮੀਡੀਆ ਨਾਲ ਕੀ ਰੂਬਰੂ ਹੁੰਦੀ ਹੈ ਔਰ ਕੀ ਲੈ ਕੇ ਜਾਂਦੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।